ਗੁਰਦਾਸਪੁਰ ਤੋਂ ਇੱਕ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਵਿੱਚ ਪੁਰਾਣਾ ਬੱਸ ਸਟੈਂਡ ਸਰਕਾਰੀ ਕਨ- ਕੁੜੀਆਂ ਦੇ ਸਕੂਲ ਦੇ ਬਾਹਰ ਸ਼ਨੀਵਾਰ ਦੇਰ ਰਾਤ ਕ੍ਰਿਸਚਨ ਸਮੁਦਾਇ ਦੇ ਵੱਲੋਂ ਕਰਾਸ ਦਾ ਨਿਸ਼ਾਨ ਲਗਾ ਕੇ ਇਸ ਚੌਂਕ ਨੂੰ ਮਸੀਹ ਭਾਈ ਚੌਂਕ ਦਾ ਨਾਂ ਦੇਣ ਦੀ ਮੰਗ ਕੀਤੀ ਗਈ। ਹਾਲਾਂਕਿ ਪੁਲਿਸ ਵੱਲੋਂ ਇਸ ਚੌਂਕ ਤੇ ਰੱਖੇ ਕਰਾਸ ਨੂੰ ਹਟਾ ਕੇ ਚਰਚ ਵਿੱਚ ਰਖਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਰਵੀ ਐਤਵਾਰ ਨੂੰ ਕ੍ਰਿਸਚਨ ਸਮੁਦਾਇ ਵੱਲੋਂ ਇਸ ਜਗ੍ਹਾ ਤੇ ਮਸੀਹ ਚੌਂਕ ਬਣਾਉਣ ਦੀ ਮੰਗ ਨੇ ਜ਼ੋਰ ਫੜ ਲਿਆ ਤੇ ਮੰਗਲਵਾਰ ਨੂੰ ਇਸ ਸਬੰਧ ਵਿੱਚ ਡੀਸੀ ਨੂੰ ਮਿਲਣ ਦੀ ਗੱਲ ਵੀ ਆਖ ਦਿੱਤੀ ਗਈ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਜਿੱਥੇ ਜਿੱਥੇ ਵੀ ਇਹ ਵੀਡੀਓ ਜਾਣੀ ਹੈ, ਇਹ ਉਹਨਾਂ ਸਾਰੇ ਵੀਰਾਂ ਦੇ ਮੈਂ ਧਿਆਨ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ। ਮਸਲਾ ਇਹ ਸੀ ਜੀ, ਇਹ ਕੁਝ ਨੌਜਵਾਨ ਸਾਡੇ ਜਿਹੜੇ ਹੈਗੇ, ਇਹ ਸਲੀਬ ਨਿਸ਼ਾਨ ਜਿਹੜਾ ਕ੍ਰਾਸ ਦਾ ਨਿਸ਼ਾਨ ਹੈ, ਉਹ ਮੱਸੀ ਮਾਰਕੀਟ ਦੇ ਸਾਹਮਣੇ ਜਿਹੜਾ ਲੈਫਟੀਨੈਂਟ ਲੈਫਟੀਨੈਂਟ ਨਵਦੀਪ ਸਿੰਘ ਚੌ ਅਹ ਜਿਹੜਾ ਬਣਿਆ ਹੈਗਾ ਗੇਟ, ਉਹਦੇ ਲਾਗੇ ਇੱਕ ਜਿਹੜਾ ਜਗ੍ਹਾ ਹੈ ਖਾਲੀ, ਉੱਥੇ ਇਹਨਾਂ ਨੇ ਚੌਂਕ ਦਾ ਨਾਂ ਦੇਣ ਦਾ ਇਹ ਉਪਰਾਲਾ ਕੀਤਾ, ਜਿਹੜਾ ਕਿ ਮੈਂ ਸਮਝਦਾ ਕਿ ਉਹ ਚੀਜ਼ ਜਿਹੜੀ ਹੈਗੀ ਅਨਲੀਗਲ ਸੀ। ਪਰ ਮੈਂ ਤੁਹਾਨੂੰ ਵੀ ਇਹਦੇ ਨਾਲ ਨਾਲ ਇਹ ਵੀ ਚੀਜ਼ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਪ- ਪਿਛਲੇ ਟਾਈਮ ਦੇ ਵਿੱਚ ਸਮੇਂ ਦੀ ਅਲੱਗ-ਅਲੱਗ ਸਮੇਂ ਦੇ ਉੱਤੇ ਸਾਡੇ ਕ੍ਰਿਸਚਨ ਭਾਈਚਾਰੇ ਭਾਈਚਾਰੇ ਆਪਣਾ ਭਾਈਚਾਰੇ ਵੱਲੋਂ ਇਹ ਡੀਸੀ ਸਾਹਿਬ ਨੂੰ, ਮੌਜੂਦਾ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਸ ਟਾਈਮ ਦੀਆਂ, ਉਹਨਾਂ ਨੂੰ ਆਪਣੇ ਵੱਲੋਂ ਜਿਹੜਾ ਮੰਗ ਪੱਤਰ ਜਿਹੜਾ ਦਿੰਦੇ ਰਹੇ ਨੇ, ਤੇ ਸਰਕਾਰਾਂ ਨੇ ਮਸੀਹ ਭਾਈਚਾਰੇ ਨੂੰ ਹਮੇਸ਼ਾ ਹੀ ਇਗਨੋਰ ਮਾਰਿਆ, ਹਮੇਸ਼ਾ ਹੀ ਅਣਦੇਖਿਆ ਕੀਤਾ। ਸੋ ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਇਹਨਾਂ ਨੌਜਵਾਨਾਂ ਦਾ ਰੋਸ ਸੀਗਾ, ਜਿਹੜਾ ਉਹਨਾਂ ਰੋਸ ਵਜੋਂ ਇਸ ਜਗ੍ਹਾ ਦੇ ਉੱਤੇ ਆਪਣਾ ਨਿਸ਼ਾਨ ਜਿਹੜਾ ਰੱਖਿਆ। ਉਹ ਦੱਸਣਾ ਮੈਸੇਜ ਜਿਹੜਾ ਲੋਕਾਂ ਨੂੰ ਇਹ ਦੇਣਾ ਚਾਹੁੰਦੇ ਸੀ ਕਿ ਸਾਡੀ ਕਮਿਊਨਿਟੀ ਦਾ ਵੀ ਜਿਹੜਾ ਇੱਕ ਚਿੰਨ੍ਹ ਜਿਹੜਾ ਇੱਥੇ ਹੋਣਾ ਚਾਹੀਦਾ, ਕਿਉਂਕਿ ਸਾਰੇ ਧਰਮਾਂ ਦੇ ਚਿੰਨ੍ਹ ਜਿਹੜੇ ਹੈਗੇ, ਜਿਵੇਂ ਕਿ ਸਾਡੇ ਭਗਵਾਨ ਸ੍ਰੀ ਰਾਮ, ਪਰਸ਼ੂਰਾਮ ਜੀ ਦਾ ਚੌਂਕ, ਭਾਈ ਲਾਲੋ ਜੀ ਚੌਂਕ, ਇਹ ਹਨੂਮਾਨ ਜੀ ਦਾ ਚੌਂਕ ਸਾਡੇ ਇੱਥੇ ਗੁਰਦਾਸਪੁਰ ਦੇ ਵਿੱਚ ਬਣਿਆ ਹੈਗਾ, ਭਾਈ ਇਹ ਗੁਰੂ ਰਵਿਦਾਸ ਜੀ ਦਾ ਚੌਂਕ ਜਿਹੜਾ ਬਣਿਆ ਹੈਗਾ। ਸੋ ਉਹਨਾਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਇਹ ਮੰਗ ਸੀ ਕਿ ਜਿਹੜੀਆਂ ਸਰਕਾਰਾਂ ਸਾਨੂੰ ਨਹੀਂ ਸੁਣਦੀਆਂ ਤੇ ਅਸੀਂ ਆਪਣੀ ਗੱਲ ਨੂੰ ਕਿਸ ਤਰੀਕੇ ਦੇ ਨਾਲ ਸ਼ਾਸਨ ਪ੍ਰਸ਼ਾਸਨ ਦੇ ਸਾਹਮਣੇ ਰੱਖਣਾ। ਸੋ ਉਹਨਾਂ ਨੇ ਇਹ ਕਾਰਵਾਈ ਤਾਂ ਕੀਤੀ ਹੈ। ਸੋ ਅਸੀਂ ਸਾ- ਅੱਜ ਸੁੱਤੇ ਪਏ ਸੀ ਜੀ, ਸਾਨੂੰ ਇਹ ਡਿਪਟੀ ਸਾਹਿਬ ਰਾਜਕੁਮਾਰ ਜੀ ਨੇ ਕਾਲ ਕੀਤੀ ਤੇ ਉਹਦੇ ਮਾਧਿਅਮ ਰਾਹੀਂ ਸਾਨੂੰ ਇਹ ਪਤਾ ਲੱਗਿਆ ਕਿ ਅੱਜ ਜਿਹੜੀ ਜ਼ਿਲ੍ਹੇ ਦੇ ਵਿੱਚ ਆਹ ਕਾਰਵਾਈ ਹੋਈ ਹੈ। ਸੋ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਤੇ ਉਹਨਾਂ ਨੇ ਸਾਡੀ ਅਪੀਲ ਨੂੰ ਮੰਨ ਵੀ ਲਿਆ। ਸੋ ਅਸੀਂ ਜਿਹੜਾ ਮੰਗਲਵਾਰ ਨੂੰ ਇਹਦਾ ਮੰਗ ਪੱਤਰ ਜਿਹੜਾ ਅਸੀਂ ਦੇਣ ਜਾ ਰਹੇ ਹਾਂ ਜੀ ਡੀਸੀ ਸਾਹਿਬ ਨੂੰ। ਸੋ ਸਾਡਾ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜੋ ਵੀ ਤੁਹਾਡੀ ਮੰਗ ਹੈ, ਉਸ ਮੰਗ ਨੂੰ ਜਿਹੜਾ ਅਸੀਂ ਤੁਹਾਡੇ ਨੂੰ ਸਿਰੇ ਚਾੜਾਂਗੇ। ਸੋ ਸਾਡੇ ਕ੍ਰਿਸਚਨ ਭਾਈਚਾਰੇ ਦੇ ਜਿੰਨੇ ਵੀ ਆਗੂ ਨੇ, ਸਾਡੇ ਕ੍ਰਿਸਚਨ ਯੁਵਾ ਮੋਰਚਾ ਦੇ ਪ੍ਰਧਾਨ ਲਾਭਾ ਮਸੀਹ ਜੀ, ਦੀਪਕ ਲੋਪਾ ਜੀ ਗਲੋਬਲ ਐਕਸ਼ਨ ਕਮੇਟੀ ਤੋਂ, ਸਾਰੇ ਜਿੰਨੇ ਵੀ ਸਾਡੇ ਖਾਸ-ਖਾਸ ਵੱਡੇ ਵੱਡੇ ਅਹੁਦੇਦਾਰੀਆਂ ਤੇ ਸਾਡੇ ਨੁਮਾਇੰਦਗੀਆਂ ਜਿਹੜੀਆਂ ਕਰ ਰਹੇ ਨੇ ਭਾਈਚਾਰੇ ਵੱਲੋਂ, ਸਾਰੇ ਹੀ ਬੜੇ ਉਤਸ਼ਾਹ ਦੇ- ਅਹ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਉਹਨਾਂ ਯੋਗਦਾਨ ਪਾਇਆ। ਸੋ ਸਾਰਿਆਂ ਦੀ ਸਾਡੀ ਇਹੀ ਮੰਗ ਹੈ ਕਿ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਨਿਸ਼ਾਨ ਜਿਹੜਾ ਬਣਨਾ ਚਾਹੀਦਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਜਿਸ ਤਰੀਕੇ ਦੇ ਨਾਲ ਬਾਕੀ ਭਾਈਚਾਰਿਆਂ ਦੇ ਨਾਲ ਬੜੀ ਵਧੀਆ ਇੱਕ ਤਰੀਕੇ ਦਾ ਮੈਸੇਜ ਦਿੱਤਾ ਗਿਆ, ਸਾਡੇ ਭਾਈਚਾਰੇ ਵੱਲੋਂ ਵੀ ਇੱਕ ਜਿਹੜਾ ਮੈਸੇਜ ਦੇ ਕੇ ਤੇ ਭਾਈਚਾਰਕ ਸਾਂਝ ਨੂੰ ਜਿਹੜਾ ਮਜ਼ਬੂਤ ਕਰਨਾ ਚਾਹੀਦਾ। ਸੋ ਇਹੀ ਸਾਡੀ ਜਿਹੜੀ ਡਿਮਾਂਡ ਹੈ। ਜੇ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਢਿੱਲ ਗੁਜ਼ਾਰੀ ਆਪਣੀ ਕਰਦਾ ਜਾਂ ਕੋਈ ਵੀ ਢਿੱਲ ਕਰਦਾ ਵਾ ਤੇ ਸਰਕਾਰਾਂ ਵੀ ਇਹਦੇ ਵਿੱਚ ਕੋਈ ਆਪਣਾ ਜਿਹੜਾ ਦੋਗਲੀ ਰਾਜਨੀਤੀ ਵਾਲਾ ਕੋਈ ਯੋਗਦਾਨ ਪਾਉਂਦੀਆਂ ਨੇ, ਤੇ ਫਿਰ ਅਸੀਂ ਇਹ ਜਿਹੜਾ ਇਸ ਇਹ ਜਿਹੜਾ ਮੁਹਿੰਮ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਔਰ ਇਸ ਜਿਹੜੀ ਮੁਹਿੰਮ ਨੂੰ ਜਿਹੜਾ ਅਸੀਂ ਇਸ ਇਹ ਕਾਮਯਾਬੀ ਦਾ ਰੂਪ ਜਿਹੜਾ ਦੇ ਕੇ ਇਸ ਜਗ੍ਹਾ ਦੇ ਉੱਤੇ ਆਪਣਾ ਨਿਸ਼ਾਨ ਜਿਹੜਾ ਉਹ ਗੱਡਾਂਗੇ। ਬਹੁਤ ਬਹੁਤ ਧੰਨਵਾਦ ਜੀ।
ਦੇਖਿਆ ਜਾਏ ਤੇ ਤੁਸੀਂ ਮੰਗ ਕਰ ਰਹੇ ਹੋ ਚੌਂਕ ਦੇ ਵਿੱਚ ਆਪਣੇ ਕ੍ਰਾਸ ਲਗਾਉਣ ਦੀ, ਪਰਟੀਕੂਲਰ ਇੱਕ ਚੌਂਕ ਦੀ ਗੱਲ ਕਰ ਰਹੇ ਹੋ ਜਾਂ ਕਿਸੇ ਵੀ ਸ਼ਹਿਰ ਦੇ ਵਿੱਚ ਚੌਂਕ ਦੇ ਵਿੱਚ ਕ੍ਰਾਸ ਲਗਾਇਆ ਜਾ ਸਕਦਾ ਕਿ ਜਾਂ ਐਸੇ ਚੌਂਕ ਦੇ ਵਿੱਚ ਹੀ ਕ੍ਰਾਸ ਲਗਾਉਣਾ ਵਾ?
ਦੇਖੋ ਜੀ, ਅਹ ਤੁਸੀਂ ਵੀ ਸਮਝਦਾਰ ਹੋ ਭਾਜੀ, ਮੀਡੀਆ ਵਾਲਿਆਂ ਸਾਰਿਆਂ ਵੀਰਾਂ ਨੂੰ ਪਤਾ ਹੈ ਔਰ ਸ਼ਾਸਨ ਪ੍ਰਸ਼ਾਸਨ ਔਰ ਪਲੱਸ ਜਿੰਨੇ ਵੀ ਭਾਈਚਾਰੇ ਇਸ ਗੱਲ ਨੂੰ ਜਾਣਦੇ ਨੇ, ਜਿੱਥੇ ਇੱਕ ਵਾਰੀ ਨਿਸ਼ਾਨ ਜਿਹੜਾ ਗੱਡ ਦਿੱਤਾ ਜਾਂਦਾ, ਕਿਸੇ ਵੀ ਧਰਮ ਦਾ ਚਿੰਨ੍ਹ ਹੋਵੇ, ਚਾਹੇ ਸਾਡੇ ਹੀ ਸਤਿਕਾਰਯੋਗ ਹਿੰਦੂ ਭਰਾਵਾਂ ਦਾ ਹੋਵੇ, ਚਾਹੇ ਸਿੱਖ ਭਰਾਵਾਂ ਦਾ ਹੋਵੇ, ਚਾਹੇ ਬਾਲਮੀਕੀਆਂ ਦਾ ਹੋਵੇ ਜਾਂ ਇਹ ਆਪਣਾ ਮੁਸਲਮਾਨ ਭਰਾਵਾਂ ਦਾ ਹੋਵੇ, ਜਿੱਥੇ ਇੱਕ ਵਾਰੀ ਨਿਸ਼ਾਨ ਜਿਹੜਾ ਲਾ ਦਿੱਤਾ ਜਾਂਦਾ, ਉਹ ਨਿਸ਼ਾਨ ਜਿਹੜਾ ਫਿਰ ਉੱਥੋਂ ਪੱਟਿਆ ਨਹੀਂ ਜਾਂਦਾ। ਜੇ ਉਸ ਉਸ ਜਗ੍ਹਾ ਤੋਂ ਨਿਸ਼ਾਨ ਪੱਟਦੇ ਆ ਤੇ ਉਹ ਉਸ ਧਰਮ ਦੀ ਜਿਹੜੀ ਆ ਬੇ ਬੇਅਦਬੀ ਹੁੰਦੀ ਆ ਤੇ ਨਾਲ ਦੇ ਨਾਲ ਨਿਸ਼ਾਨ ਦੀ ਵੀ ਬੇਅਦਬੀ ਹੁੰਦੀ ਆ। ਸੋ ਅਸੀਂ ਜਿਹੜਾ ਨਿਸ਼ਾਨ ਉੱਥੇ ਜਿੱਥੇ ਲਾਇਆ ਗਿਆ ਨੌਜਵਾਨਾਂ ਨੇ, ਅਸੀਂ ਉੱਥੇ ਹੀ ਇਸ ਮੰਗ ਨੂੰ ਜਿਹੜਾ ਰੱਖਾਂਗੇ, ਉੱਥੇ ਹੀ ਇਹ ਨਿਸ਼ਾਨ ਬਣੇਗਾ ਤੇ ਉੱਥੇ ਹੀ ਜਿਹੜੀ ਆ ਅਸੀਂ ਸਿਰੇ ਚੜਾਵਾਂਗੇ।
ਹੁਣ ਉਹ ਜਿਹੜਾ ਕ੍ਰਾਸ ਲਗਾਇਆ ਗਿਆ ਸੀ ਰਾਤ ਨੌਜਵਾਨਾਂ ਵੱਲੋਂ, ਉਹ ਕ੍ਰਾਸ ਦਾ ਕੀ ਕੀਤਾ ਗਿਆ ਜੀ?
ਸ਼ਾਸਨ ਪ੍ਰਸ਼ਾਸਨ ਆਇਆ ਸੀ ਜੀ, ਉਹਨਾਂ ਨੇ ਉਹਨਾਂ ਨੇ ਕੀ ਵੇਖਿਆ ਕਿ ਉਹਦੇ ਤੇ ਕਿਸੇ ਨੇ ਟਰੈਕਟਰ ਮਾਰਿਆ ਦਾ, ਉਹਦਾ ਨਿਸ਼ਾਨ ਦੀ ਜਿਹੜੀ ਆ ਬੇਅਦਬੀ ਵੀ ਹੋਈ ਹੈ। ਮੈਂ ਨਾਲ ਦੇ ਨਾਲ ਇਹ ਮੰਗ ਵੀ ਰੱਖੀ ਹੈ ਕਿ ਇਹਦੇ ਤੇ ਇਨਕੁਆਇਰੀ ਕੀਤੀ ਜਾਏ ਕਿ ਇਹ ਜਿਹੜੀ ਆ ਬੇਅਦਬੀ ਕਿਸ ਕਿਸ ਕਿਹਨੇ ਕੀਤੀ ਆ। ਸੋ ਸ਼ਾਸਨ ਪ੍ਰਸ਼ਾਸਨ ਨੇ ਬੜੇ ਮਾਣ ਦੇ ਨਾਲ, ਸਤਿਕਾਰ ਦੇ ਨਾਲ ਉਸ ਉਹਨੂੰ ਟਰੈਕਟਰ ਟਰਾਲੀ ਤੇ ਲੋਡ ਕਰਕੇ ਇੱਕ ਚਰਚ ਦੇ ਲਾਗੇ ਨਜ਼ਦੀਕੀ ਆ ਚਰਚ ਹੈ ਸਾਲਵੇਸ਼ਨ ਆਰਮੀ ਦਾ, ਉਹਦੇ ਵਿੱਚ ਉਹ ਨਿਸ਼ਾਨ ਨੂੰ ਅਜੇ ਰੱਖਿਆ। ਸੋ ਅਸੀਂ ਜਿਹੜੀ ਸਾਡੀ ਮੰਗ ਹੈ ਕਿ ਜਦੋਂ ਸਾਡੀ ਮੀਟਿੰਗ ਜਿਹੜੀ ਆ ਡੀਸੀ ਸਾਹਿਬ ਦੇ ਨਾਲ, ਜਦੋਂ ਅਸੀਂ ਮੰਗ ਪੱਤਰ ਦੇ ਦਿੰਦੇ ਆ ਤੇ ਉਹ ਨਿਪਟਾਰੇ ਜਦੋਂ ਚੜ੍ਹ ਜਾਂਦਾ ਤੇ ਉਹ ਨਿਸ਼ਾਨ ਜਿਹੜਾ ਫਿਰ ਅਸੀਂ ਉਸੇ ਜਗ੍ਹਾ ਤੇ ਰੱਖ ਦੇਵਾਂਗੇ ਜੀ।
ਮੈਂ ਲਾਭਾ ਮਸੀਹ ਅਲਵਾਲ ਜੀ, ਪ੍ਰਧਾਨ ਕ੍ਰਿਸਚਨ ਯੁਵਾ ਮੋਰਚਾ ਪੰਜਾਬ। ਸੋ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਨੌਜਵਾਨਾਂ ਵੱਲੋਂ ਇੱਕ ਚੌਂਕ 'ਚ ਕ੍ਰਾਸ ਲਗਾ ਕੇ ਚੌਂਕ ਨੂੰ ਮਸੀਹ ਚੌਂਕ ਦਾ ਨਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਅ, ਅਸੀਂ ਬਹੁਤ ਦੇਰ ਤੋਂ ਸਾਡੀਆਂ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਮੰਗ ਸੀਗੀ ਕਿ ਸਾਨੂੰ ਇੱਕ ਚੌਂਕ ਦਿੱਤਾ ਜਾਵੇ ਜਿੱਥੇ ਸਾਡਾ ਇੱਕ ਧਾਰਮਿਕ ਅ, ਚਿੰਨ੍ਹ ਲੱਗ ਜਾਵੇ, ਚਾਹੇ ਮਦਰ ਟਰੀਸਾ ਜੀ ਦਾ ਸਟੈਚੂ ਹੋ ਜਾਏ, ਚਾਹੇ ਪਵਿੱਤਰ ਸਲੀਬ ਦਾ ਚਿੰਨ੍ਹ ਲੱਗ ਜਾਵੇ। ਲੇਕਿਨ ਸਰਕਾਰਾਂ ਔਰ ਪ੍ਰਸ਼ਾਸਨ ਵੱਲੋਂ ਅਣਦੇਖਾ ਕੀਤਾ ਜਾਂਦਾ ਸੀ। ਪਰ ਨੌਜਵਾਨਾਂ ਨੇ ਕੱਲ੍ਹ ਰਾਤ ਨੂੰ ਆਪਣੀ ਮਰਜ਼ੀ ਨਾਲ ਹੀ ਇੱਕ ਸਲੀਬ ਬਹੁਤ ਅੱਛੀ ਸੁੰਦਰ ਤਰੀਕੇ ਨਾਲ ਬਣਾ ਕੇ ਅਮ, ਆਪਣੇ ਗੌਰਮੈਂਟ ਕਾਲਜ ਰੋਡ ਦੇ ਸਾਹਮਣੇ ਮੱਛੀ ਚੌਂਕ ਦੇ ਵਿਚਕਾਰ ਰੱਖ ਦਿੱਤਾ ਸੀ, ਜਿਸ ਵਿੱਚ ਕੁਝ ਕਮੇਟੀ ਦੇ ਮੁਲਾਜ਼ਮਾਂ ਔਰ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਉਠਾ ਕੇ ਸਾਡੇ ਚਰਚ ਵਿੱਚ ਸਥਾਪਿਤ ਕਰ ਦਿੱਤਾ ਹੈ। ਅਸੀਂ ਪਹਿਲੀ ਅਪ੍ਰੈਲ ਨੂੰ ਡੀਸੀ ਸਾਹਿਬ ਗੁਰਦਾਸਪੁਰ ਨੂੰ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਇਕੱਠਾ ਹੋ ਕੇ ਇੱਕ ਮੰਗ ਪੱਤਰ ਦੇਣ ਜਾ ਰਿਹਾ, ਕਿਉਂਕਿ ਲੀਗਲ ਤਰੀਕੇ ਨਾਲ ਹੀ ਅ, ਹਰ ਕੰਮ ਨੂੰ ਸ਼ੁਰੂ ਕੀਤਾ ਜਾਂਦਾ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਇਹ ਦੇਣਾ ਚਾਹੁੰਦੇ ਹਾਂ ਕਿ ਆਪਾਂ ਜੋ ਪਹਿਲੀ ਅਪ੍ਰੈਲ ਨੂੰ ਡੀਸੀ ਸਾਹਿਬ ਗੁਰਦਾਸਪੁਰ ਨੂੰ ਮਿਲਣ ਜਾ ਰਹੇ ਹਾਂ, ਮੰਗ ਪੱਤਰ ਇੱਕ ਗੁਰਦਾਸਪੁਰ ਦਾ ਹੋਵੇਗਾ, ਇੱਕ ਧਾਰੀਵਾਲ ਦਾ ਹੋਵੇਗਾ, ਇਹਨਾਂ ਧਾਰਮਿਕ ਅ, ਸਟੈਚੂਆਂ ਨੂੰ ਲੈ ਕੇ ਕਿ ਸਾਨੂੰ ਦੋ ਚੌਂਕ ਬਣਾ ਕੇ ਦਿੱਤੇ ਜਾਣ। ਸੋ ਸਾਡੀ ਕੌਮ ਦੀ ਇਹ ਖੂਬੀ ਹੈ ਕਿ ਆਪਾਂ ਕਦੇ ਵੀ ਦੰਗਾ ਫਸਾਦ ਨਹੀਂ ਕਰਦੇ, ਅਸੀਂ ਪੀਸਫੁਲ ਤਰੀਕੇ ਦੇ ਨਾਲ ਹੀ ਇਹ ਕਰਾਂਗੇ, ਅੱਜ ਤੱਕ ਵੀ ਕਰਦੇ ਆਏ। ਸੋ ਪਹਿਲੀ ਅਪ੍ਰੈਲ ਨੂੰ ਮੇਰੀ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਡੀਸੀ ਸਾਹਿਬ ਗੁਰਦਾਸਪੁਰ ਆਪਾਂ ਜਾ ਰਹੇ ਹਾਂ, ਸੁੱਕੇ ਤਲਾਬ ਤੇ ਆਪਾਂ ਦਸ ਵਜੇ ਇਕੱਠੇ ਹੋ ਕੇ ਚੱਲਣਾ ਹੈ। ਸਭ ਜਾਣੇ ਇਹਦੇ ਵਿੱਚ ਸ਼ਿਰਕਤ ਕਰੋ। ਸਾਰੇ ਦਾਸ ਦਾਸੀਆਂ ਨੂੰ, ਇਸ ਪਾਦਰੀ ਸਾਹਿਬਾਨਾਂ ਨੂੰ, ਪਾਸਟਰ ਸਾਹਿਬਾਨਾਂ ਨੂੰ ਅਪੀਲ ਆ, ਸਭ ਜਾਣੇ ਹੁੰਮ ਹੁਮਾ ਕੇ ਪਹੁੰਚੋ।
ਠੀਕ ਹੈ।